ਜੀ ਸਤਿ ਸ਼੍ਰੀ ਅਕਾਲ ਜੀ। ਸੋ ਗੱਲ ਕਰਦੇ ਹਾਂ LAADLIYA ਵੀਡੀਓ ਬਾਰੇ। ਸੋ ਜਿਵੇਂ ਕਿ ਗੁਰਪ੍ਰੀਤ ਦੀ ਇੱਕ ਹੋਰ ਭੈਣ ਆ ਤੇ ਉਹ ਵੀ ਸੱਚਾਈ ਸਾਹਮਣੇ ਆ ਜਾਂਦੀ ਹੈ, ਜਿੱਥੇ ਕਿ ਮੰਨੂ ਵਾਲੀ ਗੱਲ ਚੱਲ ਰਹੀ ਹੁੰਦੀ ਆ। ਸੋ ਆਪਾਂ ਸਾਰੀਆਂ ਗੱਲਾਂ ਇਸ ਵੀਡੀਓ ਵਿੱਚ ਕਰਾਂਗੇ, ਵੀਡੀਓ ਨੂੰ ਪੂਰੀ ਐਂਡ ਤੱਕ ਜ਼ਰੂਰ ਦੇਖਿਓ। ਸੋ ਜਿਵੇਂ ਕਿ ਮੰਨੂ ਦੀ ਗੱਲ ਇਹ ਚੱਲ ਰਹੀ ਹੁੰਦੀ ਆ ਕਿ ਮੰਨੂ ਨੂੰ ਰੱਜੋ ਆਪਣੀ ਝੋਲੀ ਪਵਾਉਣਾ ਚਾਹੁੰਦੀ ਆ। ਗੁਰਪ੍ਰੀਤ ਨੂੰ ਇਸ ਗੱਲ ਦਾ ਕੋਈ ਵੀ ਇਤਰਾਜ਼ ਨਹੀਂ ਹੁੰਦਾ, ਕਿਉਂਕਿ ਉਹ ਚਾਹੁੰਦਾ ਹੈ ਕਿ ਮੰਨੂ ਮੈਂ ਆਪਣੇ ਗਲੋਂ ਲਾਹ ਦੇਵਾਂ, ਅਤੇ ਉਹ ਕਹਿ ਵੀ ਦਿੰਦਾ ਹੈ ਕਿ ਇਸ ਬਲਾ ਨੂੰ ਤਾਂ ਮੈਂ ਪਹਿਲਾਂ ਹੀ ਆਪਣੇ ਗਲੋਂ ਲਾਹੁਣਾ ਚਾਹੁੰਦਾ ਹੈ, ਜੇ ਤੁਸੀਂ ਇਸ ਨੂੰ ਰੱਖਣਾ ਚਾਹੁੰਦੇ ਹੋ ਰੱਖ ਲਓ, ਜਿਹੜੀ ਕਾਗਜ਼ੀ ਕਾਰਵਾਈ ਵੀ ਕਰਾਉਣਾ ਚਾਹੁੰਦੇ ਹੋ ਮੈਂ ਕਰਨ ਨੂੰ ਤਿਆਰ ਹਾਂ, ਸਾਈਨ ਵੀ ਕਰਨ ਨੂੰ ਤਿਆਰ ਹਾਂ। ਪਰ ਰੋਜੀ ਉੱਥੇ ਨਾਲ ਹੀ ਮਨ੍ਹਾ ਕਰ ਦਿੰਦੀ ਆ। ਰੋਜੀ ਕਹਿੰਦੀ ਆ ਕਿ ਮੈਂ ਆਪਣੀ ਧੀ ਮੰਨੂ ਕਿਸੇ ਨੂੰ ਨਹੀਂ ਦੇਣੀ। ਰੱਜੋ ਬਹੁਤ ਹੈਰਾਨ ਹੁੰਦੀ ਆ। ਪਹਿਲਾਂ ਰੱਜੋ ਬਹੁਤ ਖੁਸ਼ ਹੁੰਦੀ ਆ ਜਦ ਗੁਰਪ੍ਰੀਤ ਇਹ ਗੱਲ ਨੂੰ ਹਾਂ ਕਰ ਦਿੰਦਾ ਹੈ, ਪਰ ਰੋਜੀ ਨੂੰ ਆਪਣੀ ਧੀ ਕਿਸੇ ਹੋਰ ਨੂੰ ਦੇਣੀ ਬਿਲਕੁਲ ਵੀ ਪਸੰਦ ਨਹੀਂ, ਕਿਉਂਕਿ ਰੋਜੀ ਮੰਨੂ ਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਆ। ਰੋਜੀ ਬਹੁਤ ਜ਼ਿਆਦਾ ਰੋਣ ਲੱਗ ਪੈਂਦੀ ਆ। ਮਿੰਦੇ ਨੂੰ ਕਾਫੀ ਤਰਸ ਆਉਂਦਾ ਹੈ ਅਤੇ ਉਹ ਪਹਿਲਾਂ ਤਾਂ ਬੋਲਦਾ ਨਹੀਂ, ਅਤੇ ਹੁਣ ਉਸਨੇ ਸੋਚਿਆ ਹੈ ਕਿ ਮੈਂ ਕਿਸੇ ਵੀ ਗੱਲ ਤੋਂ ਚੁੱਪ ਨਹੀਂ ਰਹਿਣਾ। ਜੇਕਰ ਘਰ ਵਿੱਚ ਇਹੋ ਜਿਹੇ ਕੰਮ ਹੋਣ ਲੱਗ ਪਏ, ਮਾਵਾਂ ਨੂੰ ਆਪਣੀਆਂ ਧੀਆਂ ਪੁੱਤਾਂ ਤੋਂ ਅਲੱਗ ਕੀਤਾ ਜਾ ਰਿਹਾ ਹੈ, ਤੇ ਮੈਂ ਹੁਣ ਜ਼ਰੂਰ ਬੋਲਾਂਗਾ। ਮਿੰਦੇ ਨੇ ਕਿਹਾ ਕਿ ਪਹਿਲਾਂ ਜਿਵੇਂ ਸਾਡੀ ਭੈਣ ਸਾਡੇ ਤੋਂ ਦੂਰ ਹੋਈ ਆ, ਸਾਨੂੰ ਉਸਦਾ ਹੀ ਬਹੁਤ ਦੁੱਖ ਆ, ਅਤੇ ਤੁਸੀਂ ਹੁਣ ਇੱਕ ਹੋਰ ਧੀ ਉਸਦੀ ਮਾਂ ਤੋਂ ਦੂਰ ਕਰਨਾ ਚਾਹੁੰਦੇ ਹੋ। ਸੋ ਇਹ ਗੱਲ ਸੁਣ ਕੇ ਸਾਰੇ ਹੈਰਾਨ ਹੋ ਜਾਂਦੇ ਨੇ, ਕਿਉਂਕਿ ਇਸ ਬਾਰੇ ਸਾਰਿਆਂ ਨੂੰ ਨਹੀਂ ਪਤਾ ਹੁੰਦਾ, ਕਿਉਂਕਿ ਉਸਦੀ ਮਾਂ ਨੂੰ ਤਾਂ ਪਤਾ ਹੁੰਦਾ ਹੈ। ਜਿਵੇਂ ਕਿ ਛੋਟੇ ਹੁੰਦਿਆਂ ਹੀ ਉਹਨਾਂ ਦੀ ਇੱਕ ਭੈਣ ਸੀ ਜੋ ਕਿ ਉਹਨਾਂ ਦੇ ਪਿਤਾ ਜੀ ਨੇ ਕਿਸੇ ਹੋਰ ਦੀ ਝੋਲੀ ਪਾ ਦਿੱਤੀ ਸੀ ਅਤੇ ਉਹ ਅਜੇ ਵੀ ਹੈਗੀ ਆ, ਪਰ ਅਜੇ ਤੱਕ ਵੀਡੀਓ ਵਿੱਚ ਉਹ ਨਜ਼ਰ ਨਹੀਂ ਆਈ, ਕਿਉਂਕਿ ਇਹਨਾਂ ਨੂੰ ਕਿਸੇ ਨੂੰ ਵੀ ਉਸ ਦੇ ਬਾਰੇ ਨਹੀਂ ਪਤਾ। ਸੋ ਜਦ ਮੰਨੂ ਨੂੰ ਉਸਦੀ ਭੂਆ ਬਾਰੇ ਪਤਾ ਲੱਗਦਾ ਹੈ ਤੇ ਬੱਚੇ ਰੌਲਾ ਪਾਉਣ ਲੱਗ ਪੈਂਦੇ ਆ ਕਿ ਸਾਡੀ ਭੂਆ ਵੀ ਹੈਗੀ ਆ, ਅਤੇ ਇਹ ਗੱਲ ਸੁਣ ਕੇ ਉਸਦੀ ਦਾਦੀ ਬਹੁਤ ਰੋਂਦੀ ਆ ਮੰਨੂ ਦੀ। ਉਹ ਸੋਚਦੀ ਆ ਕਿ ਮੇਰੀ ਧੀ ਤਾਂ ਸੱਚੀ ਮੇਰੇ ਤੋਂ ਵੱਖ ਹੋਈ ਆ, ਅਤੇ ਜੇਕਰ ਮੈਂ ਹੁਣ ਮੰਨੂ ਨੂੰ ਵੀ ਰੋਜੀ ਤੋਂ ਵੱਖ ਕਰ ਦਿੱਤਾ ਤੇ ਫਿਰ ਰੋਜੀ ਵੀ ਮੇਰੀ ਤਰ੍ਹਾਂ ਆਪਣੀ ਧੀ ਨੂੰ ਮਿਲਣ ਨੂੰ ਤਰਸਦੀ ਰਹੇਗੀ। ਅਤੇ ਉੱਥੇ ਹੀ ਰੋਜੀ ਦੀ ਸੱਸ ਗੁਰਪ੍ਰੀਤ ਨੂੰ ਕਹਿੰਦੀ ਆ ਕਿ ਇਹ ਵਾਲਾ ਫੈਸਲਾ ਤੂੰ ਗਲਤ ਲੈ ਰਿਹਾ ਹੈ, ਕਿਉਂਕਿ ਬੇਸ਼ੱਕ ਤੁਸੀਂ ਮੰਨੂ ਨੂੰ ਪਸੰਦ ਨਹੀਂ ਕਰਦੇ ਅਤੇ ਮੈਂ ਵੀ ਚਾਹੁੰਦੀ ਆ ਕਿ ਰੋਜੀ ਦੇ ਘਰ ਪੁੱਤ ਹੀ ਹੋਵੇ, ਪਰ ਮੈਂ ਨਹੀਂ ਚਾਹੁੰਦੀ ਕਿ ਇੱਕ ਮਾਂ ਨੂੰ ਉਸਦੀ ਧੀ ਤੋਂ ਹਮੇਸ਼ਾ ਲਈ ਦੂਰ ਕੀਤਾ ਜਾਵੇ, ਕਿਉਂਕਿ ਮੈਨੂੰ ਪਤਾ ਹੈ ਕਿ ਆਪਣੀ ਔਲਾਦ ਤੋਂ ਬਿਨਾਂ ਰਹਿਣਾ ਕਿੰਨਾ ਔਖਾ ਹੈ। ਗੁਰਪ੍ਰੀਤ ਨੂੰ ਬਹੁਤ ਗੁੱਸਾ ਚੜ੍ਹਦਾ ਹੈ। ਉਹ ਕਹਿੰਦਾ ਹੈ ਕਿ ਮੇਰੇ ਪਿਤਾ ਜੀ ਨੇ ਠੀਕ ਹੀ ਕੀਤਾ ਹੋਵੇਗਾ, ਜਿਵੇਂ ਉਹਨਾਂ ਨੂੰ ਪੁੱਤ ਚਾਹੀਦੇ ਸੀ ਅਤੇ ਅਸੀਂ ਤਿੰਨ ਭਰਾ ਏ ਅਤੇ ਮੈਨੂੰ ਵੀ ਪੁੱਤ ਹੀ ਚਾਹੀਦੇ ਆ, ਮੈਂ ਵੀ ਚਾਹੁੰਦਾ ਹੈ ਕਿ ਮੇਰੇ ਵੀ ਦੋ ਪੁੱਤ ਹੋਣ।
ਰੋਜੀ ਬਲਜੀਤ ਤੇ ਹਰਪ੍ਰੀਤ ਨੂੰ ਆਪਣੀ ਇੱਕ ਹੋਰ ਨਨਾਣ ਹੋਣ ਬਾਰੇ ਸੁਣ ਕੇ ਬੜੀ ਹੈਰਾਨਗੀ ਹੁੰਦੀ ਆ ਤੇ ਬਲਜੀਤ ਨੂੰ ਇਸ ਗੱਲ ਦਾ ਬਹੁਤ ਚਸਕਾ ਹੁੰਦਾ ਹੈ ਕਿ ਗੱਲਾਂ ਸੁਣਾਂ ਤੇ ਹੋਰ ਕਿਹੜੀਆਂ ਗੱਲਾਂ ਨੇ। ਸੋ ਉਹ ਅੱਗੋਂ ਗੱਲਾਂ ਨੂੰ ਛੇੜਨ ਦੀ ਕੋਸ਼ਿਸ਼ ਕਰਦੀ ਆ, ਪਰ ਉੱਥੇ ਹੀ ਉਸਦੀ ਸੱਸ ਉਸਨੂੰ ਚੁੱਪ ਕਰਾ ਦਿੰਦੀ ਆ। ਸੋ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।